ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ 40 ਤੋਂ 50 ਸਾਲ ਪੁਰਾਣੇ ਨੋਟ ਜਿਹੜੇ ਨੇ, ਉਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ 100 ਦਾ ਨੋਟ ਹੈ, 500 ਦੇ ਨੋਟ ਨੇ, 10-10 ਦੇ, 1 ਰੁਪਏ ਦਾ ਨੋਟ, 2 ਰੁਪਏ ਦੇ ਨੋਟ। ਇਸ ਤੋਂ ਇਲਾਵਾ 10-10 ਦੇ ਨੋਟਾਂ ਦੇ ਵੀ ਵਿੱਚ 3-4 ਕਲਰ ਦੇ ਜਿਹੜੇ ਨੋਟ ਤੁਸੀਂ ਦੇਖ ਸਕਦੇ ਹੋ। ਆਪਾਂ ਅਕਸਰ ਹੀ ਵੈਬਸਾਈਟਸ ਦੇਖਦੇ ਹਾਂ ਕਿ ਜਿਹੜੇ ਪੁਰਾਣੇ ਨੋਟ ਨੇ, ਉਹ ਲੱਖਾਂ ਕਰੋੜਾਂ ਰੁਪਈਆਂ ਦੀ ਕੀਮਤ ਦੇ ਵਿੱਚ ਜਾਂਦੇ ਨੇ, ਤੇ ਮੇਰੇ ਖਿਆਲ ਨਾਲ ਜਿੰਨੀ ਕਿ ਇਹਨਾਂ ਨੇ ਖਜ਼ਾਨਾ ਸਾਂਭ ਕੇ ਰੱਖਿਆ ਹੈ, ਲੱਖਾਂ ਕਰੋੜਾਂ ਰੁਪਈਆਂ ਦਾ ਹੀ ਹੈ।
ਤੇ ਸਾਡਾ ਸ਼ੌਂਕ ਸੀ ਵੀ ਜਿਹੜੀ ਪੁਰਾਣੀ ਯਾਦਗਾਰ ਆ, ਉਹ ਸਾਡੇ ਕੋਲ ਬਣੀ ਰਹੇ, ਅਤੇ ਇਸ ਕਰਕੇ ਅਸੀਂ ਇਹ ਤਕਰੀਬਨ ਕੋਈ 40 ਸਾਲ ਹੋ ਗਏ ਸਾਨੂੰ ਇਹ ਜਿਹੜੇ ਮੁਸ਼ੱਕਤ ਕਰਦਿਆਂ ਨੂੰ। ਅਤੇ ਅਸੀਂ ਹੋਰ ਵੀ ਜਿੰਨੇ ਚਿਰ ਤੱਕ ਮੇਰੀ ਜ਼ਿੰਦਗੀ ਹੈਗੀ, ਮੈਂ ਇਹ ਵੇਖਾਂਗਾ ਵੀ ਜੋ ਮੈਨੂੰ ਪੁਰਾਣਾ ਕੋਈ ਨੋਟ, ਕੋਈ ਸਿੱਕਾ ਕੋਈ ਮਿਲੇ ਅਤੇ ਮੈਂ ਇਹ ਜਿਹੜਾ ਅੱਗੇ ਵਿਖਾ ਸਕਾਂ, ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਵਾ, ਵੀ ਇਸ ਦਾ ਲਾਭ ਉਠਾ ਸਕਣ। ਇਹ ਜਦੋਂ ਅਸੀਂ ਆਏ, ਤਕਰੀਬਨ ਸਾਡੀ 3000 ਰੁਪਇਆ ਅਖੰਡ ਪਾਠੀ ਦੀ ਤਨਖਾਹ ਸੀ ਇੱਥੇ ਦਰਬਾਰ ਸਾਹਿਬ। ਉਹਦੇ ਵਿੱਚੋਂ ਵੇਖ ਲਓ ਵੀ ਬਹੁਤ ਵਧੀਆ ਗੁਜ਼ਾਰਾ ਹੁੰਦਾ ਸੀ ਉਦੋਂ। ਹੁਣ ਤਾਂ ਚਲੋ ਮਹਿੰਗਾਈ ਨੇ ਕਰਤਾ ਇਹ ਕੰਮ। ਅਤੇ ਉਦੋਂ ਨੋਟ ਵੀ ਸਹੀ ਸੀ ਅਤੇ ਸਮਾਂ ਵੀ ਸਹੀ ਸੀ, ਅਤੇ ਹੁਣ ਜੋ ਹੈਗਾ ਦੁਨੀਆ ਦੇ ਸਾਹਮਣੇ ਹੀ ਆ ਵੀ ਨੋਟ ਵੱਡੇ ਆ ਗਏ ਆ ਅਤੇ ਸਮਾਂ ਜਿਹੜਾ ਉਹ ਘੱਟ ਗਿਆ।
ਇਹ ਨੋਟ ਕਹਿੰਦੇ ਨੇ ਕਿ ਵਿਕ ਜਾਂਦੇ ਨੇ ਬੜੀਆਂ ਕੀਮਤਾਂ ਦੇ, ਵੱਧ ਕੀਮਤਾਂ ਦੇ ਵਿੱਚ, ਇਹਨਾਂ ਦੀ ਕਰੋੜਾਂ ਰੁਪਏ ਦੇ ਵਿੱਚ ਕੀਮਤ ਹੈ। ਕਦੀ ਵੇਚਣ ਦੀ ਕੋਸ਼ਿਸ਼ ਕੀਤੀ?
ਇਸ ਤਰ੍ਹਾਂ ਹੁਣ ਕਹਿੰਦੇ ਹਨ ਵੀ ਸਮੇਂ ਦੇ ਹਿਸਾਬ ਦੇ ਨਾਲ ਲੋਟੂ ਜ਼ਿਆਦਾ ਆ ਗਏ। ਇੱਕ ਦੋ ਵਾਰ ਮੈਂ ਇੱਕ ਨੂੰ 500-700 ਰੁਪਈਆ ਪਾਇਆ, ਉਹ ਕਹਿੰਦੇ ਜੀ ਅਸੀਂ ਤੁਹਾਡੀ ਫਾਈਲ ਬਣਾ ਕੇ ਤੁਹਾਡੇ ਨੋਟ ਲੈ ਕੇ ਜਾਵਾਂਗੇ ਕਰਵਾ ਕੇ। ਉਹ ਤੋਂ ਬਾਅਦ 1000-2000 ਰੁਪਈਆ ਵੀ ਇੱਕ ਵਾਰ ਕਿਸੇ ਨੂੰ ਪਾਇਆ, ਪਰ ਦੋ ਤਿੰਨ ਵਾਰ ਮੈਂ ਜਦੋਂ ਧੋਖਾ ਖਾਧਾ, ਉਸ ਤੋਂ ਬਾਅਦ ਫਿਰ ਮੈਂ ਨਹੀਂ। ਹਾਂਜੀ, ਕਈ ਕਹਿ ਦਿੰਦੇ ਆ ਵੀ ਤੇਰੇ ਲੱਖਾਂ ਰੁਪਈਆ ਵਾ, ਤੇਰੇ ਕੋਲ ਲੱਖਾਂ, ਜਾਂ ਕੀ ਕਹਿੰਦਾ ਗੁਰੂ ਰਾਮਦਾਸ ਪਾਤਸ਼ਾਹ ਦਾ, ਉਹਨੇ ਲੱਖਾਂ ਕਰੋੜਾਂ ਹੀ ਨਹੀਂ ਦੇ ਦੇਣ। ਬਾਕੀ ਟੌਂਚ ਮਾਰਨ ਵਾਲੇ ਮਾਰ ਜਾਂਦੇ, ਉਹ ਵੀ ਉਹਨਾਂ ਨੂੰ ਪਤਾ ਵੀ ਇਹ ਮਿਹਨਤ ਕਰਨ ਦਿਆ, ਪਤਾ ਨਹੀਂ ਇਹਦਾ ਫਲ ਮਿਲਣਾ ਕਿ ਨਹੀਂ ਮਿਲਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabar Har Pal India ਤੇ ਮੈਂ ਹਾਂ Bikram Gill. ਅਕਸਰ ਹੀ ਆਪਾਂ ਤੁਹਾਨੂੰ ਆਪਣੇ ਚੈਨਲ ਤੇ ਕਈ ਐਕਸਕਲੂਸਿਵ ਵੀਡੀਓਜ਼ ਜਿਹੜੀਆਂ ਨੇ ਦਿਖਾਉਂਦੇ ਰਹਿੰਦੇ ਆ, ਜਿਸ ਦੇ ਵਿੱਚ ਕਈ ਵਾਰੀ ਅਸੀਂ ਤੁਹਾਨੂੰ ਅਜਿਹੇ ਗੀਤਕਾਰ ਮਿਲਾਉਂਦੇ ਆ ਜਿਨ੍ਹਾਂ ਦੀ ਆਵਾਜ਼ ਬਹੁਤ ਖੂਬਸੂਰਤ ਹੁੰਦੀ ਹੈ, ਪਰ ਉਹ ਉਹਨਾਂ ਕੋਲ ਪਲੇਟਫਾਰਮ ਨਹੀਂ ਹੁੰਦਾ। ਪਰ ਅੱਜ ਜਿਹੜੀ ਅਸੀਂ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਪੁਰਾਣੇ ਸਮਿਆਂ ਦੇ ਨਾਲ ਜੁੜੀ ਹੋਈ ਆ, ਜਦੋਂ ਨੋਟ ਜਿਹੜੇ ਸੀਗੇ ਜਿਨ੍ਹਾਂ ਦੀ ਕਦਰ ਹੁੰਦੀ ਸੀ, ਨੋਟਾਂ ਦੀ ਕੋਈ ਕੀਮਤ ਹੁੰਦੀ ਸੀਗੀ। ਉਹ ਨੋਟ ਤੁਹਾਨੂੰ ਦਿਖਾ ਰਿਹਾ, ਨਾਲ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ 40 ਤੋਂ 50 ਸਾਲ ਪੁਰਾਣੇ ਨੋਟ ਜਿਹੜੇ ਨੇ ਉਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ 100 ਦਾ ਨੋਟ ਹੈ, 500 ਦੇ ਨੋਟ ਨੇ, 10-10 ਦੇ, 1 ਰੁਪਏ ਦਾ ਨੋਟ, 2 ਰੁਪਏ ਦੇ ਨੋਟ। ਇਸ ਦੇ ਇਲਾਵਾ 10-10 ਦੇ ਨੋਟਾਂ ਦੇ ਵੀ ਵਿੱਚ 3-4 ਕਲਰ ਦੇ ਜਿਹੜੇ ਨੋਟ ਤੁਸੀਂ ਦੇਖ ਸਕਦੇ ਹੋ। ਇਹ ਨੋਟ ਕਿਸੇ ਖਾਸ ਸ਼ਖਸ ਨੇ ਸੰਭਾਲ ਕੇ ਰੱਖੇ ਹੋਏ ਨੇ, ਉਹਨਾਂ ਨਾਲ ਹੀ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ। ਮੇਰੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਇਹ ਨੋਟ ਸੰਭਾਲੇ ਨੇ, ਕਾਫੀ ਲੰਬਾ ਚੌੜਾ ਸਮਾਂ ਉਹਨਾਂ ਨੂੰ ਨੋਟ ਇਕੱਠੇ ਕਰਨ ਲੱਗਿਆ। ਉਹ ਇਸ ਤੋਂ ਇਲਾਵਾ ਨਾਲ ਨਾਲ ਤੁਹਾਨੂੰ ਤਸਵੀਰ ਦਿਖਾ ਰਿਹਾ ਕਿ ਜਿਹਦੇ ਵਿੱਚ ਉਹਨਾਂ ਨੇ ਕੁਝ ਵਿਦੇਸ਼ੀ ਨੋਟ ਵੀ ਜਿਹੜੇ ਨੇ ਉਹ ਸੰਭਾਲ ਕੇ ਰੱਖੇ ਹੋਏ ਨੇ। ਆਪਾਂ ਇਸ ਵੇਲੇ ਖੜੇ ਹਾਂ ਅੰਮ੍ਰਿਤਸਰ ਦੇ ਤਰਨਤਾਰਨ ਰੋਡ ਤੇ, ਜਿੱਥੇ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਪਹੁੰਚੇ ਹਾਂ। ਸਾਡੇ ਨਾਲ ਹੈਗੇ ਨੇ ਜਿਨ੍ਹਾਂ ਨੇ ਬਹੁਤ ਹੀ ਮੁਸ਼ੱਕਤ ਦੇ ਨਾਲ ਇਹ ਨੋਟ ਇਕੱਠੇ ਕੀਤੇ ਹੋਣੇ ਨੇ। 5-5 ਰੁਪਏ ਦੇ ਨੋਟ ਨੇ, ਜਿਹੜੇ ਆਪਾਂ ਅਕਸਰ ਹੀ ਵੈਬਸਾਈਟਸ ਦੇਖਦੇ ਹਾਂ ਕਿ ਜਿਹੜੇ ਪੁਰਾਣੇ ਨੋਟ ਨੇ ਉਹ ਲੱਖਾਂ ਕਰੋੜਾਂ ਰੁਪਈਆਂ ਦੀ ਕੀਮਤ ਦੇ ਵਿੱਚ ਜਾਂਦੇ ਨੇ, ਤੇ ਮੇਰੇ ਖਿਆਲ ਨਾਲ ਜਿੰਨੀ ਕਿ ਇਹਨਾਂ ਨੇ ਖਜ਼ਾਨਾ ਸਾਂਭ ਕੇ ਰੱਖਿਆ ਹੈ ਲੱਖਾਂ ਕਰੋੜਾਂ ਰੁਪਈਆਂ ਦਾ ਹੀ ਹੈ। ਪਰ ਆਪਾਂ ਗੱਲਬਾਤ ਕਰ ਲੈਂਦੇ ਹਾਂ। ਕੀ ਹਾਲ ਹੈ ਜੀ? ਠੀਕ ਹੈ ਤੁਹਾਡਾ?
ਬਹੁਤ ਬਹੁਤ ਵਧੀਆ ਜੀ।
ਪਹਿਲੇ ਨਾਮ ਤੇ ਆਪਣੇ ਬਾਰੇ ਦੱਸ ਦਿਓ ਥੋੜ੍ਹਾ ਜਿਹਾ ਕਿ ਇਹ ਜਿਹੜੇ ਨੋਟ ਨੇ ਉਹ ਕਿੱਦਾਂ ਇਕੱਠੇ ਕੀਤੇ ਸੀਗੇ।
ਮੇਰਾ ਨਾਮ ਜੀ ਜਸਵੰਤ ਸਿੰਘ ਗੰਡਪੱਟੀ ਸਿੰਘ ਹੈ। ਇਹ ਪਹਿਲਾਂ ਸਾਡੇ ਕੋਲ ਕਰਿਆਨੇ ਦੀ ਦੁਕਾਨ ਹੁੰਦੀ ਸੀ ਪਹਿਲਾਂ, ਅਤੇ ਕਰਿਆਨੇ ਦੀ ਦੁਕਾਨ ਤੋਂ ਫਿਰ ਅਸੀਂ ਉਹਨੂੰ ਉਦੋਂ ਬੈਠੇ ਬੈਠੇ ਵੀ ਜਿਹੜਾ ਕੋਈ ਇਸ ਤਰ੍ਹਾਂ ਨੋਟ ਹੋਣਾ ਵੀ ਨਵਾਂ ਬਣਨਾ, ਕੋਈ ਵੀ ਨੋਟ ਨਵਾਂ ਆਉਂਦਾ ਸੀ ਉਹਨੂੰ ਅਸੀਂ ਸਾਈਡ 'ਤੇ ਕਰਕੇ ਰੱਖਦੇ ਸੀ। ਵੀ ਸਾਡਾ ਸ਼ੌਂਕ ਸੀ ਵੀ ਜਿਹੜੀ ਪੁਰਾਣੀ ਯਾਦਗਾਰ ਆ ਉਹ ਸਾਡੇ ਕੋਲ ਬਣੀ ਰਹੇ, ਅਤੇ ਇਸ ਕਰਕੇ ਅਸੀਂ ਇਹ ਤਕਰੀਬਨ ਕੋਈ 40 ਸਾਲ ਹੋ ਗਏ ਸਾਨੂੰ ਇਹ ਜਿਹੜੇ ਮੁਸ਼ੱਕਤ ਕਰਦਿਆਂ ਨੂੰ। ਅਤੇ ਅਸੀਂ ਹੋਰ ਵੀ ਜਿੰਨੇ ਚਿਰ ਤੱਕ ਮੇਰੀ ਜ਼ਿੰਦਗੀ ਹੈਗੀ ਮੈਂ ਇਹ ਵੇਖਾਂਗਾ ਵੀ ਜੋ ਮੈਨੂੰ ਪੁਰਾਣਾ ਕੋਈ ਨੋਟ, ਕੋਈ ਸਿੱਕਾ ਕੋਈ ਮਿਲੇ ਅਤੇ ਮੈਂ ਇਹ ਜਿਹੜਾ ਅੱਗੇ ਵਿਖਾ ਸਕਾਂ, ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਵਾ ਵੀ ਇਹ ਇਸਦਾ ਲਾਭ ਉਠਾ ਸਕਣ ਵੀ ਠੀਕ ਹੈ। ਪਿੱਛੇ ਜਿਹੜਾ ਸਾਡੇ ਬਹੁਤ ਮੁਸ਼ੱਕਤ ਹੈਗੀ ਸੀ, ਘਾਲ ਹੈਗੀ ਸੀ ਜਿਹੜੀ ਘਾਲ ਦੇ ਸੀ। ਅਤੇ ਆਹ ਜਿਹੜੇ ਨੋਟ ਹੈ ਪੁਰਾਣੇ ਦੇਖੋ, ਜਾਂ 100 ਦਾ ਨੋਟ ਹੈ ਤਕਰੀਬਨ 50 ਸਾਲ ਪੁਰਾਣਾ ਹੈ, ਅਤੇ ਇਹਦੇ ਨਾਲ ਦੇ ਨੋਟ ਤਾਂ ਹੁਣ ਬੰਦ ਹੋ ਗਏ ਨੇ। ਬਾਕੀ ਹਾਂਜੀ ਹਾਂਜੀ
ਇਹ ਨੋਟ ਦੀ ਗੱਲ ਕਰ ਰਹੇ ਨੇ, ਤਕਰੀਬਨ 50 ਤੋਂ 55 ਸਾਲ ਪੁਰਾਣਾ ਨੋਟ ਹੈ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਜਦੋਂ ਨੋਟ ਲਾਂਚ ਹੋਏ ਹੋਣਗੇ, ਇਹ ਉਦੋਂ ਦਾ ਨੋਟ ਬਣਿਆ ਹੋਇਆ। ਇਹਦੀ ਦਿੱਖ ਵੀ ਕਾਫੀ ਵੱਖਰੀ ਹੈ ਇਸ ਨੋਟ ਦੀ, ਤੁਹਾਨੂੰ ਨਾਲ ਤਸਵੀਰ ਦਿਖਾ ਰਹੇ ਹਾਂ। ਤੇ ਜਦੋਂ ਇਹ ਨੋਟ ਆ 2-2 ਰੁਪਏ ਦੀ, 1-1 ਰੁਪਏ ਦੀ ਗੱਲ ਕਰ ਲਈਏ, ਕਾਫੀ ਪੁਰਾਣੇ ਨੇ। ਉਦੋਂ ਮੇਰੇ ਖਿਆਲ ਨਾਲ ਇਸ ਨੋਟ ਦੀ ਵੀ ਕੀਮਤ ਜਿਹੜੀ ਆ, ਇਹ ਹੁਣ ਦੇ ਜਿੰਨੀ ਕੁ 1000 ਰੁਪਏ ਦੀ ਕੀਮਤ ਆ, ਉਨੀ ਕੁ ਇਹਦੀ 1 ਰੁਪਏ ਦੀ ਨੋਟ ਦੀ ਕੀਮਤ ਹੋਏਗੀ।
ਹੈਗੀ ਸੀ। ਪਹਿਲਾਂ ਜਿਹੜਾ 2 ਦਾ ਨੋਟ ਸੀ, ਹੁਣ ਸਮਝ ਲਓ ਵੀ ਘੱਟ ਤੋਂ ਘੱਟ ਇਹ 1000 ਰੁਪਏ ਤੱਕ ਇਹਦਾ ਕੀਮਤ ਇਸ ਵੇਲੇ ਵੈਲਿਊ ਇਹਦੀ ਹੈਗੀ ਹੈ।
ਵੈਲਿਊ।
ਤੇ ਜਿਹੜੇ ਹੈਗੇ ਸੀ 10 ਦੇ 20 ਦੇ ਨੋਟ, ਜਦੋਂ ਫਿਰ ਅਸੀਂ ਕੋਈ ਤਕਰੀਬਨ 20 ਕੁ ਸਾਲ ਹੋ ਗਏ ਨੇ ਮੈਨੂੰ ਇੱਥੇ ਅਖੰਡ ਪਾਠੀ ਸਿੰਘ ਜਦੋਂ ਆਪਾਂ ਲੱਗੇ ਆਣ ਕੇ ਦਰਬਾਰ ਸਾਹਿਬ, ਇਹ ਉੱਥੋਂ ਵੀ ਸਾਨੂੰ ਜਿਹੜੀ ਤਨਖਾਹ ਮਿਲਦੀ ਰਹੀ ਨਾ, ਇਹ ਤਕਰੀਬਨ 10 ਵਾਲੇ, 5 ਵਾਲੇ, 20 ਵਾਲੇ ਨੋਟ ਦਿੰਦੇ ਸੀ। ਫਿਰ ਉਹਨਾਂ ਦੇ ਵਿੱਚੋਂ ਛਾਂਟ ਛਾਂਟ ਕੇ ਮੈਂ ਜਦੋਂ ਵੀ ਤਨਖਾਹ ਆਉਣੀ, ਫਿਰ ਛਾਂਟ ਕੇ ਵਿੱਚੋਂ ਨੋਟ ਕੱਢਣੇ ਵੀ ਜਿਹੜਾ ਪੁਰਾਣਾ ਨੋਟ ਆ, ਕੋਈ ਪੁਰਾਣੇ ਜ਼ਮਾਨੇ ਦਾ ਹੈ, ਇਹਨੂੰ ਰੱਖਣ ਦਾ ਮੇਰਾ ਸ਼ੌਂਕ ਸੀ ਤੇ ਮੈਂ ਉਹ ਫਿਰ ਸਾਈਡ 'ਤੇ ਕਰਕੇ ਸਾਰੇ ਰੱਖਦੇ ਰਿਹਾ।
ਆਮ ਜਦੋਂ 90 91 ਦੀ ਗੱਲ ਕਰ ਲਈਏ ਤਾਂ ਉਦੋਂ ਮੇਰੇ ਡੈਡ ਵੀ ਜਦੋਂ ਫੌਜ ਚੋਂ ਰਿਟਾਇਰ ਹੋਏ ਸੀਗੇ ਤੇ ਉਹ ਕਹਿੰਦੇ ਹੁੰਦੇ ਸੀਗੇ ਸਾਡੀ ਤਨਖਾਹ 50-100 ਰੁਪਏ ਹੁੰਦੀ ਸੀ ਮਹੀਨਾ, ਤਾਂ ਮਤਲਬ 100 ਰੁਪਏ ਦੀ ਵੈਲਿਊ ਤਕਰੀਬਨ 10,000 ਦੇ ਕਰੀਬ ਹੋਏਗੀ ਉਦੋਂ।
ਬਹੁਤ ਬਹੁਤ ਵੈਲਿਊ ਸੀ। ਇਹ ਜਦੋਂ ਅਸੀਂ ਆਏ ਤਕਰੀਬਨ ਸਾਡੀ 3000 ਰੁਪਇਆ ਅਖੰਡ ਪਾਠੀ ਦੀ ਤਨਖਾਹ ਸੀ ਇੱਥੇ ਦਰਬਾਰ ਸਾਹਿਬ, ਤੇ ਉਹਦੇ ਵਿੱਚੋਂ ਵੇਖ ਲਓ ਵੀ ਬਹੁਤ ਵਧੀਆ ਗੁਜ਼ਾਰਾ ਹੁੰਦਾ ਸੀ ਉਦੋਂ। ਹੁਣ ਤਾਂ ਚਲੋ ਮਹਿੰਗਾਈ ਨੇ ਕਰਤਾ ਇਹ ਕੰਮ, ਤੇ ਉਦੋਂ ਨੋਟ ਵੀ ਸਹੀ ਸੀ ਤੇ ਸਮਾਂ ਵੀ ਸਹੀ ਸੀ। ਤੇ ਹੁਣ ਜੋ ਹੈਗਾ ਦੁਨੀਆ ਦੇ ਸਾਹਮਣੇ ਹੀ ਆ ਵੀ ਨੋਟ ਵੱਡੇ ਆ ਗਏ ਆ ਤੇ ਸਮਾਂ ਜਿਹੜਾ ਉਹ ਘੱਟ ਗਿਆ, ਉਮਰਾਂ ਘੱਟ ਗਈਆਂ, ਪੈਸਾ ਬਰਕਤ ਹੈ ਨਹੀਂ ਕਿ ਪੈਸਾ ਘੱਟ ਗਿਆ ਹੈ, ਪੈਸਾ ਵੱਧ ਗਿਆ ਹੈ ਤੇ ਉਮਰ ਘੱਟ ਗਈ ਹੈ।
ਬਰਕਤ ਹੈ ਨਹੀਂ। ਅੱਛਾ, ਗੱਲ ਕਰ ਲਈਏ ਇਹ ਜਿਹੜਾ ਸ਼ੌਂਕ ਸੀਗਾ, ਇਹ ਕਿੱਦਾਂ ਮਤਲਬ ਮਨ ਦੇ ਵਿੱਚ ਆਇਆ ਕਿ ਤੁਸੀਂ ਇਕੱਠੇ ਕਰਨੇ ਹੀ ਕਰਨੇ ਆ ਨੋਟ, ਔਰ ਕਿੰਨੀ ਕੁ ਮਿਹਨਤ ਲੱਗੀ? ਸਿੱਧੀ ਦੁਕਾਨ ਤੇ ਹੀ ਲੈਂਦੇ ਰਹੇ ਜਾਂ ਤੁਸੀਂ ਬਾਹਰੋਂ ਵੀ ਇਕੱਠੇ ਕੀਤੇ ਨੋਟ ਇਹ ਵਾਲੇ?
ਨਹੀਂ, ਬਾਹਰੋਂ ਵੀ ਜਿੱਥੋਂ ਮੈਨੂੰ ਕਿਤੇ ਜਦੋਂ ਅਖੰਡ ਪਾਠ ਸਾਹਿਬ ਕਰਨ ਜਾਂਦੇ ਹਨ ਬਾਹਰ, ਤੇ ਉਹਨਾਂ ਨੂੰ ਪਤਾ ਹੁੰਦਾ ਸੀ ਵੀ ਇਹ ਜਿਹੜੇ ਇਹ ਪੁਰਾਣੇ ਨੋਟਾਂ ਦਾ ਸ਼ੌਂਕੀ ਹੈਗਾ। ਤੇ ਜੇ ਮੈਨੂੰ 10 ਦਾ ਨੋਟ ਕਿਸੇ ਨੇ ਆਖਿਆ ਤਾਂ 15 ਰੁਪਏ ਦੇ ਦਿਓ, ਮੈਂ 15 ਰੁਪਏ ਦੇ ਕੇ ਵੀ ਨੋਟ ਖਰੀਦ ਲੈਂਦਾ ਰਿਹਾ। ਇਹ ਪੁਰਾਣਾ ਬਹੁਤ ਮੇਰੇ ਮਤਲਬ ਕਿ ਜਿਹੜੇ ਮੇਰੇ ਬਹਿਣੇ ਖਲੋਣ ਵਾਲੇ ਸਾਰਿਆਂ ਨੂੰ ਪਤਾ ਸੀ ਕਿ ਜਿਹੜਾ ਇਹ ਪੁਰਾਣੇ ਨੋਟਾਂ ਦਾ ਸ਼ੌਂਕੀ ਹੈ, ਇਹਨੂੰ ਪੁਰਾਣੇ ਨੋਟ ਦਈਏ। ਤੇ ਸ਼ੁਰੂ ਤੋਂ ਹੀ ਮੇਰਾ ਇਹ ਸ਼ੌਂਕ ਰਿਹਾ ਹੈ। ਤੇ ਮੇਰੇ ਕੋਲ ਸਿੱਕੇ ਵੀ ਹੈਗੇ ਸੀ, ਪਰ ਉਹ ਸਮੇਂ ਦੇ ਹਿਸਾਬ ਨਾਲ ਕਿਤੇ ਗਾਇਬ ਹੋ ਗਿਆ, ਨਹੀਂ ਮਿਲ ਸਕੇ। ਤੇ ਜੇ ਮਿਲੇ ਤਾਂ ਮੈਂ ਸੰਗਤ ਦੇ ਹਾਜ਼ਰ ਕਰਾਂਗਾ ਅਗਾਂਹ ਵੀ।
ਅੱਛਾ, ਕੁਝ ਵਿਦੇਸ਼ੀ ਨੋਟ ਵੀ ਰੱਖੇ ਆ ਤੁਸੀਂ, ਉਹ ਕਿੱਦਾਂ ਕਲੈਕਟ ਕੀਤੇ, ਉਹ ਕਿੱਦਾਂ ਤੁਹਾਨੂੰ ਮਿਲੇ? ਇਹ ਵੀ ਇਸੇ ਤਰੀਕੇ ਨਾਲ ਸੰਗਤ ਦੇ ਕੋਲੋਂ ਹੀ?
ਹਾਂਜੀ ਹਾਂਜੀ, ਉਹ ਵੀ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਕੋਈ ਆਪਣੇ ਕੋਲ ਆਏ ਜਾਂ ਜਦੋਂ ਇਹ ਅਖੰਡ ਪਾਠ ਸਾਹਿਬ ਉੱਥੇ ਕਰਦੇ ਨਾ ਦਰਬਾਰ ਸਾਹਿਬ, ਕਈ ਇਹੋ ਜਿਹੀ ਬਾਹਰ ਦੀ ਸੰਗਤ ਆਉਂਦੀ ਹੈ ਜੋ ਸਾਨੂੰ ਗਿਫਟ ਦੇ ਕੇ ਜਾਂਦੀ ਹੈ। ਉਹ ਗਿਫਟ ਦੇ ਤੌਰ 'ਤੇ ਫਿਰ ਜਿਹੜਾ ਕੋਈ ਮੈਨੂੰ ਗਿਫਟ ਦੇ ਜਾਂਦਾ, ਉਹ ਮੈਂ ਸੰਭਾਲ ਕੇ ਰੱਖਦਾ ਵੀ ਉਹਨੂੰ ਨਾ ਵਰਤੀਏ ਤੇ ਗਿਫਟ ਦੇ ਬਹੁਤ ਵਧੀਆ।
ਮਤਲਬ ਇਹ ਨੋਟ ਵੀ ਤੁਸੀਂ ਜਿਹੜੇ ਵਿਦੇਸ਼ੀ ਨੋਟ ਵੀ ਉਹ ਗਿਫਟ ਦੇ ਤੌਰ ਤੇ ਰੱਖੇ ਹੋਏ ਸਨ?
ਗਿਫਟ ਦੇ ਤੌਰ 'ਤੇ ਰੱਖਿਆ।
ਅੱਛਾ, ਇਹ ਨੋਟ ਕਹਿੰਦੇ ਨੇ ਕਿ ਵਿਕ ਜਾਂਦੇ ਨੇ ਬੜੀਆਂ ਕੀਮਤਾਂ ਦੇ, ਵੱਧ ਕੀਮਤਾਂ ਦੇ ਵਿੱਚ, ਇਹਨਾਂ ਦੀ ਕਰੋੜਾਂ ਰੁਪਏ ਦੇ ਵਿੱਚ ਕੀਮਤ ਹੈ। ਕਦੀ ਵੇਚਣ ਦੀ ਕੋਸ਼ਿਸ਼ ਕੀਤੀ?
ਤੇ ਕੋਸ਼ਿਸ਼ ਕੀਤੀ ਹੈ ਪੰਜ ਚਾਰ ਵਾਰ, ਪਰ ਜਿਸ ਤਰ੍ਹਾਂ ਹੁਣ ਕਹਿੰਦੇ ਹਨ ਵੀ ਸਮੇਂ ਦੇ ਹਿਸਾਬ ਦੇ ਨਾਲ ਲੋਟੂ ਜ਼ਿਆਦਾ ਆਉਂਦੇ ਆ। ਇੱਕ ਦੋ ਵਾਰ ਮੈਂ ਇੱਕ ਨੂੰ 500-700 ਰੁਪਈਆ ਪਾਇਆ, ਉਹ ਕਹਿੰਦੇ ਜੀ ਅਸੀਂ ਤੁਹਾਡੀ ਫਾਈਲ ਬਣਾ ਕੇ ਤੁਹਾਡੇ ਨੋਟ ਲੈ ਕੇ ਜਾਵਾਂਗੇ ਕਰਵਾ ਕੇ। ਉਹ ਤੋਂ ਬਾਅਦ 1000-2000 ਰੁਪਈਆ ਵੀ ਇੱਕ ਵਾਰ ਕਿਸੇ ਨੂੰ ਪਾਇਆ, ਪਰ ਦੋ ਤਿੰਨ ਵਾਰ ਮੈਂ ਜਦੋਂ ਧੋਖਾ ਖਾਧਾ, ਉਸ ਤੋਂ ਬਾਅਦ ਫਿਰ ਮੈਂ ਨਹੀਂ, ਮੈਂ ਜਿਸ ਨੂੰ ਵੀ ਕੋਈ ਡੀਲ ਕਰਦਾ ਉਹਨੂੰ ਇਹ ਕਹਿੰਦਾ ਵੀ ਜਾਂ ਬਾਈ ਹੈਂਡ ਤੁਸੀਂ ਮੇਰੇ ਵੱਲ ਆ ਜਾਓ ਜਾਂ ਮੈਂ ਤੁਹਾਡੇ ਕੋਲ ਆ ਜਾਂਦਾ, ਪਰ ਉਹ ਜਿਹੜੀ ਗੱਲ ਨਹੀਂ ਬਣਦੀ। ਤੇ ਵੈਸੇ ਹੁਣ ਮੇਰੇ ਦਿੱਲੀ ਕਿਸੇ ਨਾਲ ਗੱਲ ਹੋਈ ਹੈ, ਦਿੱਲੀ ਜਾ ਰਿਹਾ ਮੈਂ ਥੋੜ੍ਹੇ ਦਿਨ ਤੱਕ, ਉੱਥੇ ਜਾ ਕੇ ਤੇ ਫਿਰ ਇਹ ਕਰਾਂਗੇ ਸਾਰਾ ਕੁਛ।
ਅੱਛਾ, ਜਿਸ ਤਰੀਕੇ ਨਾਲ ਨੋਟ ਦੇ 5 ਦੀ ਗੱਲ ਕਰੀਏ, ਤੁਹਾਡੇ ਕੋਲ ਕਾਫੀ ਨੋਟਾਂ ਦੀਆਂ ਥੱਦੀਆਂ ਨੇ। 5-5 ਦੇ ਨੋਟਾਂ ਦੀ ਗੱਲ ਕਰੀਏ ਤਾਂ ਕਾਫੀ ਨੋਟ ਨੇ, 2-2 ਰੁਪਏ ਦੀ ਵੀ, 10-10 ਰੁਪਏ, 100-100 ਰੁਪਏ ਦੇ ਨੋਟ ਦੀ ਵੀ ਥੱਦੀਆਂ ਇਹਨਾਂ ਦੇ ਕੋਲ ਹੈਗੀਆਂ ਨੇ। ਤਕਰੀਬਨ ਇਹ ਮਤਲਬ ਵੀ ਇਹ ਇੱਕ ਇੱਕ ਨੋਟ ਦੀ ਕੀਮਤ ਪਵੇਗੀ ਜਾਂ ਇਹਨਾਂ ਸਾਰੇ ਸਾਰੇ ਨੋਟਾਂ ਦੀ ਗੱਲ ਕਰੇਗੀ ਉੱਥੇ?
ਵੇਖੋ ਜੀ, ਹੁਣ ਉਹ ਤਾਂ ਕਹਿੰਦੇ ਤੁਹਾਡੀ ਇੱਕ ਨੋਟ ਦੀ ਕੀਮਤ ਪਏਗੀ, ਇਹ ਤਾਂ ਉੱਥੇ ਜਾ ਕੇ ਪਤਾ ਲੱਗੇਗਾ ਵੀ ਹੁਣ ਉਹ ਕੀ ਕਰਦੇ ਆ। ਅਤੇ ਬਾਕੀ ਜੇ ਤਾਂ ਫਰੋਡ ਹੋਇਆ ਫਿਰ ਤਾਂ ਆਪਾਂ ਕਹਿ ਨਹੀਂ ਸਕਦੇ ਕੁਛ, ਪਰ ਅਸੀਂ ਆਪਣੇ ਵੱਲੋਂ ਵੇਖਾਂਗੇ ਵੀ ਸਾਡੀ ਮਿਹਨਤ ਦਾ ਜੋ ਅਸੀਂ 40 ਸਾਲ ਤੋਂ ਮਿਹਨਤ ਕਰ ਰਹੇ ਹਾਂ, ਸਾਡੀ ਮਿਹਨਤ ਦਾ ਜੇ ਫਲ ਮਿਲ ਜੇ ਤਾਂ ਚਲੋ ਗੁਰੂ ਰਾਮਦਾਸ ਪਾਤਸ਼ਾਹ ਸਾਨੂੰ ਦੇਣਗੇ।
ਜਿਸ ਤਰੀਕੇ ਨਾਲ ਤੁਸੀਂ ਬੇਗਾਨੇ ਸਟੇਟ ਦੇ ਵਿੱਚ ਜਾਣਾ ਹੈ, ਉੱਥੇ ਹੋ ਸਕਦਾ ਫਰੋਡ, ਜਿਹੜੇ ਫਰੋਡ ਵਾਲੇ ਬੈਠੇ ਹੋਣ, ਤੇ ਇਹ ਤਾਂ ਡੇਂਜਰ ਕੰਮ ਹੋ ਜਾਊਗਾ, ਖਤਰੇ ਦੀ ਗੱਲ ਹੋ ਜਾਏਗੀ, ਤੇ ਉੱਥੇ ਸੇਫਟੀ ਦੀ ਕੋਈ ਗੱਲਬਾਤ?
ਇਹ ਸੇਫਟੀ ਦੇ ਆਪਣਾ ਬੰਗਲਾ ਸਾਹਿਬ ਹੈਗੇ ਨੇ ਸਿੰਘ, ਉਹਨਾਂ ਨਾਲ ਮੈਂ ਕੀਤੀ ਗੱਲ। ਅਸੀਂ ਪਹਿਲਾਂ ਉੱਥੇ ਆਪਣਾ ਸਮਾਨ ਜਿਹੜਾ ਉਹਨਾਂ ਕੋਲ ਜਮ੍ਹਾਂ ਕਰਾ ਕੇ ਫਿਰ ਉਹਨਾਂ ਨੂੰ ਸਿੰਘਾਂ ਨੂੰ ਨਾਲ ਲੈ ਕੇ ਅਤੇ ਉੱਥੇ ਜਾਵਾਂਗੇ, ਪਤਾ ਕਰਕੇ ਇੱਕ ਇੱਕ ਦੋ ਦੋ ਨੋਟ ਲੈ ਕੇ ਜਾਵਾਂਗੇ, ਪਤਾ ਕਰਕੇ ਜੇ ਉੱਥੇ ਇੱਕ ਨੰਬਰ ਦਾ ਕੰਮ ਹੋਏਗਾ ਫਿਰ ਸਾਰਾ ਅਸੀਂ ਉਸ ਪੇਸ਼ ਕਰਾਂਗੇ, ਜੇ ਇੱਕ ਨੰਬਰ ਨਾ ਹੋਏਗਾ ਫਿਰ ਨਹੀਂ ਕਰਾਂਗੇ।
ਅੱਛਾ, ਇਹ ਤਾਂ ਹੋ ਗਿਆ ਤੁਹਾਡਾ ਸ਼ੌਂਕ ਵੀ ਸੀਗਾ, ਬੱਚਿਆਂ ਦੀ ਵੀ ਗੱਲ ਹੋ ਗਈ। ਬੱਚੇ ਕਿੰਨੇ ਕੁ ਖੁਸ਼ ਹੁੰਦੇ ਨੇ ਨੋਟ ਵੇਖ ਕੇ ਤੇ ਬੱਚਿਆਂ ਨੂੰ ਕਿੱਦਾਂ ਲੱਗਦਾ, ਫੀਲ ਕਰਦੇ ਕਿ ਕੀ ਫੀਲ ਕਰਦੇ ਨੇ ਬੱਚੇ ਜਦੋਂ ਨੋਟ ਵਿਖਾਉਂਦੇ ਹੋ ਤੁਹਾਨੂੰ?
ਬੱਚੇ ਤਾਂ ਬਹੁਤ ਖੁਸ਼ ਆ ਵੀ ਅਸੀਂ ਤਾਂ ਇਹ ਪੁਰਾਣੇ ਨੋਟ ਜਿਹੜੇ ਉਹਨਾਂ ਕਦੀ ਵੇਖੇ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ। ਜਿਸ ਤਰ੍ਹਾਂ ਰੁਪਏ ਦਾ ਨੋਟ ਛੋਟਾ ਜਿਹੜਾ ਵਾ, ਇਹ ਬਹੁਤ ਅੱਜ ਕੱਲ੍ਹ ਕੋਈ ਤਕਰੀਬਨ 10-20% ਹੀ ਹੋਣਗੇ ਜਿਨ੍ਹਾਂ ਨੇ ਵੇਖਿਆ ਹੋਏਗਾ, ਇਹ ਤਾਂ ਨਹੀਂ ਅੱਜ ਕੱਲ੍ਹ। ਇਸ ਕਰਕੇ ਬੱਚੇ ਜਿਹੜੇ ਉਹਨਾਂ ਨੂੰ ਬਹੁਤ ਇਹ ਗੱਲ ਦਾ ਮਾਣ ਆ ਵੀ ਸਾਡੇ ਕੋਲ ਆ ਜਿਹੜਾ ਪੁਰਾਣਾ ਧੰਨ ਆ, ਜਿਸ ਤਰ੍ਹਾਂ ਦੱਬਿਆ ਧੰਨ ਨਿਕਲਦਾ ਹੈ ਨਾ, ਤਾਂ ਆਪਾਂ ਖੁਸ਼ ਹੁੰਦੇ ਹਾਂ ਵੀ ਸਾਡੇ ਘਰੇ ਕੋਈ ਗਾਗਰ ਨਿਕਲ ਆਈ ਹੈ, ਸਾਡੇ ਦੱਬਿਆ ਧੰਨ ਨਿਕਲ ਆਇਆ। ਉਸੇ ਤਰ੍ਹਾਂ ਬੱਚੇ ਜਦੋਂ ਵੇਂਹਦੇ ਆ ਜਾਂ ਕੋਈ ਰਿਸ਼ਤੇਦਾਰ ਵੀ ਆਉਂਦਾ, ਉਹ ਵੀ ਵੇਂਹਦਾ ਅਤੇ ਉਹ ਵੀ ਕਹਿੰਦਾ ਵੀ ਬਾਬਾ ਜੀ ਤੁਸੀਂ ਬਹੁਤ ਦੱਬਿਆ ਧੰਨ ਰੱਖਿਆ।
ਅੱਛਾ, ਕਦੀ ਰਿਸ਼ਤੇਦਾਰਾਂ ਨੇ ਇਹ ਵੀ ਕਿਹਾ ਕਿ ਕੀ ਤੁਸੀਂ ਪੁਰਾਣੇ ਨੋਟ ਰੱਖ ਕੇ ਰੱਦੀ ਰੱਖੀ ਹੋਈ ਆ ਜਾਂ ਕੀ ਹੈਗਾ ਇੱਦਾਂ ਦਾ ਕੋਈ, ਇੱਥੇ ਸਾਂਭਦੇ ਫਿਰਦੇ ਰਹਿੰਦੇ, ਇੱਦਾਂ ਦਾ ਵੀ ਕਿਤੇ ਕਿਸੇ ਨੇ ਟੌਂਚ ਵੀ ਮਾਰੀ ਹੋਏਗੀ ਰਿਸ਼ਤੇਦਾਰਾਂ ਦੇ ਵਿੱਚ?
ਹਾਂਜੀ, ਕਈ ਕਹਿ ਦਿੰਦੇ ਆ ਵੀ ਤੇਰੇ ਲੱਖਾਂ ਰੁਪਈਆ ਵਾ, ਤੇਰੇ ਕੋਲ ਲੱਖਾਂ ਜਾਂ ਕੀ ਕਹਿੰਦਾ ਗੁਰੂ ਰਾਮਦਾਸ ਪਾਤਸ਼ਾਹ ਦਾ ਉਹਨੇ ਲੱਖਾਂ ਕਰੋੜਾਂ ਹੀ ਨਹੀਂ ਦੇ ਦੇਣਾ। ਬਾਕੀ ਟੌਂਚ ਮਾਰਨ ਵਾਲੇ ਮਾਰ ਜਾਂਦੇ, ਉਹ ਵੀ ਉਹਨਾਂ ਨੂੰ ਪਤਾ ਵੀ ਇਹ ਮਿਹਨਤ ਕਰਨ ਦਿਆ, ਪਤਾ ਨਹੀਂ ਇਹਦਾ ਫਲ ਮਿਲਣਾ ਕਿ ਨਹੀਂ ਮਿਲਣਾ। ਪਰ ਸਾਨੂੰ ਤਾਂ ਇਹ ਆ ਵੀ ਜੀਂਦੇ ਬੰਦੇ ਨੂੰ ਆਸ ਹੁੰਦੀ ਹੈ ਕਿ ਮੈਨੂੰ ਇਹਦਾ ਫਲ ਮਿਲੇਗਾ, ਜੇ ਨਾ ਮਿਲੇਗਾ ਤਾਂ ਕੋਈ ਗੱਲ ਨਹੀਂ, ਫਿਰ ਅਸੀਂ ਤਾਂ ਆਪਣੇ ਕੀਤਾ ਕੀਤਾ।
ਅੱਛਾ, ਠੱਗੀਆਂ ਤੁਹਾਨੂੰ ਮਤਲਬ ਵੱਜੀਆਂ ਨੇ, ਵੈਬਸਾਈਟ 'ਤੇ ਕਿਤੇ ਤੁਸੀਂ ਫਾਰਮ ਫੁਰਮ ਭਰਿਆ ਸੀਗਾ ਜਾਂ ਕਿੱਦਾਂ ਸੀਗਾ, ਕਿੱਦਾਂ ਔਨਲਾਈਨ ਕੋਈ ਫਾਰਮ ਫੁਰਮ ਭਰਿਆ ਸੀ ਜਦੋਂ ਠੱਗੀਆਂ ਵੱਜੀਆਂ ਜਿਹੜੀਆਂ 500, 1000, 2000 ਦੀਆਂ?
ਇਹ YouTube 'ਤੇ ਆਉਂਦੇ ਆ ਨਾ ਇਹਨਾਂ ਦੇ, ਉਹ ਜਿਹੜੇ ਵੈਸੇ ਹੀ ਕ੍ਰਾਈਮ ਕਰਨ ਵਾਲੇ ਆ ਜਾਂਦੇ ਆ। ਉਹ ਕਹਿੰਦੇ ਜੀ ਤੁਸੀਂ ਐਂ ਕਰੋ, ਤੁਸੀਂ 500 ਰੁਪਈਆ ਪਾਓ, ਤੁਹਾਡੀ ਫਾਈਲ ਤਿਆਰ ਕਰਕੇ ਅਸੀਂ ਬੰਦਾ ਭੇਜ ਦਿੰਦੇ ਹਾਂ, ਤੁਹਾਡੇ ਘਰੋਂ ਆਣ ਕੇ ਲੈ ਜਾਣਗੇ। ਅਤੇ ਫਾਈਲ ਫੂਲ ਕੋਈ ਨਹੀਂ ਤਿਆਰ ਕਰਦੇ, ਫਿਰ ਆਪੇ ਬਹਿ ਜਾਈਦਾ ਆਰਾਮ ਨਾਲ, ਨੋਟ ਬੰਦ ਕਰ ਦਿੰਦੇ ਆ ਮੋਬਾਇਲ।
ਨਹੀਂ, ਬਹੁਤ ਸਾਰੀਆਂ ਅਥੈਂਟਿਕ ਵੈਬਸਾਈਟ ਵੀ ਹੈਗੀਆਂ ਨੇ ਜਿਨ੍ਹਾਂ ਦੇ ਉੱਤੇ ਇਹ ਨੋਟ ਸੇਲ ਹੁੰਦੇ ਨੇ, ਇਹਨਾਂ ਦੀ ਬੋਲੀ ਲੱਗਦੀ ਆ, ਉਹਨਾਂ 'ਤੇ ਕਦੀ ਟਰਾਈ ਕੀਤਾ ਜਾਂ ਇਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ ਤੁਹਾਨੂੰ?
ਨਹੀਂ, ਨੌਲੇਜ ਨਹੀਂ ਹੈਗੀ, ਆਪਾਂ ਤਾਂ ਜਿਹੜਾ ਕੋਈ ਮੋਬਾਇਲ 'ਤੇ ਆਉਂਦੇ ਉੱਧਰ ਹੀ ਵ ਜਿਹੜਾ ਇੱਕ ਨਾ ਕਿ ਤੁਹਾਨੂੰ ਦੱਸਿਆ ਵੀ ਉੱਥੇ ਦਿੱਲੀ ਹੋਇਆ ਗੱਲ, ਉਹਨਾਂ ਕਿਹਾ ਵੀ ਤੁਸੀਂ ਸਾਡੇ ਕੋਲ ਆਓ, ਆਣ ਕੇ ਆਪਣੇ ਨੋਟ ਦਿਖਾਓ ਅਤੇ ਫਿਰ ਤੁਹਾਡੇ ਨਾਲ ਗੱਲ ਹੋਏਗੀ।
ਇਹ ਵੀ ਤੁਹਾਡੀ ਇੰਟਰਨੈਟ 'ਤੇ ਹੀ ਜਿਹੜੀ ਹੋਈ ਇਹਨਾਂ ਨੇ ਮੁਲਾਕਾਤ ਦਿੱਲੀ ਵਾਲਿਆਂ ਨਾਲ?
ਨੈੱਟ 'ਤੇ ਹੀ ਹੋਈ ਸਭ ਕੁਝ। ਉਹਨਾਂ ਨੇ ਆਪਣਾ ਦਿੱਤਾ ਨੰਬਰ ਦਿੱਤਾ ਸਾਨੂੰ, ਇੱਥੇ ਤੁਸੀਂ ਪਹੁੰਚੋ, ਆਣ ਕੇ ਆਪਣੇ ਨੋਟ ਲੈ ਕੇ ਆਓ ਅਤੇ ਫਿਰ ਅਸੀਂ ਜਾਵਾਂਗੇ, ਜਾ ਰਹੇ ਅਗਲੇ ਹਫ਼ਤੇ।
ਤੇ ਜਾ ਕੇ ਫਿਰ ਸਭ।
ਅੱਛਾ, ਮਕਸਦ ਪਹਿਲੇ ਮਨ 'ਚ ਬਣਾਇਆ ਸੀ ਕਿ ਇਹ ਨੋਟ ਮਹਿੰਗੇ ਭਾਅ ਦੇ ਵਿੱਚ ਵੇਚਣੇ ਆ ਕਿ ਪਹਿਲੇ ਸ਼ੌਂਕ ਸੀਗਾ ਤੇ ਹੁਣ ਲੋਕਾਂ ਨੇ ਆਫਰ ਦੇਣੀ ਕੀਤੀ ਤੇ ਤਾਂ ਕਰਕੇ ਇਹਨੂੰ ਮਕਸਦ ਇੱਧਰ ਨੂੰ ਤੁਰਿਆ ਵੀ ਆਪਾਂ ਇਹਦੇ ਨੂੰ ਵੇਚ ਕੇ ਤੇ ਕਮਾਈ ਕਰ ਸਕਦੇ ਹਾਂ?
ਨਹੀਂ, ਪਹਿਲਾਂ ਤਾਂ ਸ਼ੌਂਕ ਹੀ ਸੀ। ਹੁਣ ਇਹ ਆ ਨਾ, ਮੈਨੂੰ ਇਹ ਆ ਵੀ ਮੈਂ ਜਿੰਨਾ ਚਿਰ ਤੱਕ ਮੈਂ ਜੀਂਦਾ ਉਨਾ ਚਿਰ ਤੱਕ ਰੱਖੇ ਆ, ਮੇਰੇ ਤੋਂ ਬਾਅਦ ਫਿਰ ਬੱਚਿਆਂ ਨੇ ਇਹਨਾਂ ਦੀ ਕਦਰ ਨਹੀਂ ਕਰਨੀ। ਉਸ ਕਰਕੇ ਇਹਦਾ ਜੇ ਕੁਝ ਨਾ ਕੁਝ ਵੱਟਿਆ ਜਾਵੇ ਤੇ ਚਲੋ ਕਿਸੇ ਬੱਚੇ ਦੇ ਕੰਮ ਆ ਜਾਊਗਾ, ਕਿਸੇ ਦੇ ਗੱਲ।
ਹੁਣੇ ਪਤਾ ਲੱਗ ਗਿਆ ਕਿ ਬੱਚਿਆਂ ਨੇ ਕਦਰ ਨਹੀਂ ਕਰਨੀ।
ਨਹੀਂ ਕਰਦੇ, ਕਿਉਂਕਿ ਬੱਚੇ ਪੁਰਾਣੀਆਂ ਚੀਜ਼ਾਂ ਦੀ ਕਦਰ ਨਹੀਂ ਕਰ ਰਹੇ।
ਜੀ।
ਇਸ ਕਰਕੇ ਹੁਣ ਇਹਨਾਂ ਦੇ ਖੇਡਣ ਵਾਲੀ ਚੀਜ਼ ਹੈ, ਇਹ ਦੇਖ ਕੇ ਖੁਸ਼ ਹੋ ਜਾਂਦੇ, ਠੀਕ ਆ। ਪਰ ਉਹ ਜਿਹੜੀ ਮੁਸ਼ੱਕਤ ਮੈਂ ਘੱਲਣੀ ਇਹਨਾਂ ਦੇ ਪੈਸੇ ਲੈਣ ਵਾਸਤੇ ਜਾਂ ਇਹਨਾਂ ਦਾ ਕੋਈ ਸੇਲ ਕਰਨ ਵਾਸਤੇ, ਉਹ ਇਹਨਾਂ ਕੋਲ ਨਹੀਂ ਹੋਣੀ। ਉਹ ਮੈਂ ਆਪ ਹੀ ਜੇ ਕਰ ਸਕਦਾ ਕਰ।
ਅੱਛਾ, ਸਾਂਭ ਸੰਭਾਲ ਕਿੱਦਾਂ ਕਰਦੇ ਫਿਰ ਨੋਟਾਂ ਦੀ ਇਹਨਾਂ ਦੀ, ਇਹਨਾਂ ਨੂੰ ਕਿੱਦਾਂ ਸਾਂਭਦੇ, ਕਿੱਥੇ ਰੱਖਿਆ ਕਿ ਇਹ, ਕਿਉਂਕਿ ਜਿਵੇਂ ਦੇ ਜਿਵੇਂ ਹੈਗੇ ਆ, ਅੱਜ ਤੋਂ 50 ਸਾਲ ਪੁਰਾਣੇ ਜਿਹੜੇ ਨੋਟ ਸੀਗੇ ਤਿਵੇਂ ਦੇ ਤਿਵੇਂ ਨਵੇਂ ਦੇ ਨਵੇਂ ਨੋਟ ਆ ਜਿਹੜੇ ਆ, ਨਵੇਂ ਦੇ ਨਵੇਂ ਆ ਖੜਕਦੇ, ਇਹ ਕਿੱਦਾਂ ਫਿਰ ਸਾਂਭਦੇ, ਕਿੱਥੇ ਰੱਖਦੇ ਕਿ ਸਲਾਬ ਸਲੂਬ ਨਾ ਲੱਗੇ?
ਇਹ ਜੀ ਨਹੀਂ, ਇਹ ਸਾਲ ਬਾਅਦ ਮੈਂ ਪਾਊਡਰ ਲਿਆ ਕੇ ਨਾ, ਇੱਕ ਪਾਊਡਰ ਹੁੰਦਾ ਵਾ, ਉਹ ਪਾਊਡਰ ਇਹਨਾਂ ਨੂੰ ਲਾ ਦਈਦਾ ਵਾ ਅਤੇ ਪ੍ਰੈਸ ਕਰ ਦਈਦੇ ਆ।
ਹਾਂਜੀ।
ਪ੍ਰੈਸ ਮਾਰ ਕੇ ਪਾਊਡਰ ਲਾ ਕੇ ਰੱਖ ਦੇਣੇ, ਨਹੀਂ ਤਾਂ ਇਹ ਗਲ ਜਾਂਦੇ।
ਇਹ ਸਾਰੇ ਨੋਟਾਂ ਨੂੰ ਇਕੱਲੇ ਇਕੱਲੇ ਨੂੰ ਪ੍ਰੈਸ ਕਰਨਾ ਪੈਂਦਾ?
ਇਕੱਲੇ ਇਕੱਲੇ ਨੂੰ ਪ੍ਰੈਸ ਕਰਕੇ ਫਿਰ ਮਾੜਾ ਜਿਹਾ ਪਾਊਡਰ ਲਾ ਕੇ ਇਹਨੂੰ ਬੈੱਡ ਦੇ ਉੱਤੇ ਵਿਛਾ ਕੇ ਰੱਖ ਦਈਦਾ ਹਵਾ ਲਵਾ ਕੇ।
ਅੱਛਾ।
ਜੇ ਨਾ ਲਵਾਈਏ ਤਾਂ ਫਿਰ ਗਲ ਜਾਂਦੇ ਆ।
ਇਹ ਹਰ ਸਾਲ ਕਰਨਾ ਪੈਂਦਾ?
ਇਹ ਸਾਲ ਬਾਅਦ ਕਰਨਾ ਪੈਂਦਾ।
ਤੇ ਦੇਖ ਸਕਦੇ ਹੋ ਕਿ ਨੋਟ ਵੈਸੇ ਹੀ ਮਤਲਬ ਦੇਖ ਰਹੇ ਹੋ ਕਿ ਤੁਸੀਂ ਸੋਚੋਗੇ ਕਿ ਸ਼ਾਇਦ ਇਹਨਾਂ ਨੂੰ ਲੈ ਲਿਆ, ਇਕੱਠੇ ਕਰ ਲਿਆ, ਕਲੈਕਟ ਕਰਕੇ ਤੇ ਇਹਨਾਂ ਨੂੰ ਰੱਖ ਲਿਆ, ਤੇ ਇਹਨਾਂ ਦੀ ਸੰਭਾਲ ਵੀ ਕਰਨੀ ਪੈਂਦੀ ਆ। ਸਾਲ ਬਾਅਦ ਇਹਨਾਂ ਨੂੰ ਤਕਰੀਬਨ ਜਿਹੜਾ ਕੋਈ ਪਾਊਡਰ ਹੁੰਦਾ ਇਹਦੇ ਵਿੱਚ ਪਾਉਣਾ ਪੈਂਦਾ ਔਰ ਉਹਨੂੰ ਪ੍ਰੈਸ ਕਰਕੇ ਰੱਖਣਾ ਪੈਂਦਾ। ਕਾਫੀ ਮਿਹਨਤ ਹੈ। ਇੱਕ ਇੱਕ ਨੋਟ, ਇਹ ਤਕਰੀਬਨ ਕਿੰਨੇ ਨੋਟ ਪਤਾ ਨਹੀਂ, ਗਿਣਤੀ ਨਹੀਂ ਆ, ਹਜ਼ਾਰਾਂ ਦੇ ਵਿੱਚ ਨੇ, ਤੇ ਇਹਨਾਂ ਦੀ ਗਿਣਤੀ ਕਰਨੀ ਵੀ ਜਿੱਥੇ ਔਖੀ ਆ, ਉਹਨਾਂ ਨੂੰ ਇੱਕ ਇੱਕ ਨੂੰ ਪ੍ਰੈਸ ਕਰਨੇ ਆ ਤੇ ਉਹਨਾਂ ਨੂੰ ਸੰਭਾਲ ਰੱਖਣਾ। ਹੁਣ ਜਦੋਂ ਦਿੱਲੀ ਅਗਰ ਤੁਹਾਨੂੰ ਡੀਲ ਹੋ ਜਾਂਦੀ ਵਧੀਆ, ਤਾਂ ਇਹ ਸਾਰੇ ਦੇ ਸਾਰੇ ਨੋਟ ਵੇਚ ਦਿਓਗੇ ਜਾਂ ਜਿਵੇਂ ਮੁੱਲ ਪਵੇਗਾ ਓਨੇ ਓਨੇ ਨੋਟ ਵੇਚੋਗੇ?
ਵੇਖੋ ਜੀ, ਜੇ ਸਾਰਿਆਂ ਦੇ ਉਹਨਾਂ ਨੇ ਮੇਰੇ ਨਾਲ ਡੀਲ ਕੀਤੀ ਨਾ, ਫਿਰ ਵੀ ਮੈਂ ਸਾਰੇ ਨੋਟਾਂ ਦੇ ਵਿੱਚੋਂ ਇੱਕ ਇੱਕ ਨੋਟ ਰੱਖਾਂਗਾ ਆਪਣੇ ਕੋਲ ਅਤੇ ਉਹ ਆਪਣੀ ਯਾਦਗਾਰ, ਜਿਸ ਤਰ੍ਹਾਂ ਵੀ ਮੇਰੇ ਕੋਲ ਇਹ ਚੀਜ਼ ਹੈਗੀ ਸੀ। ਜਿੰਨਾ ਮਰਜ਼ੀ ਪੈਸਾ ਉਹ ਦੇਣ, ਪਰ ਫਿਰ ਵੀ ਮੈਂ ਉਹਨਾਂ ਦੇ ਸਾਰੇ ਨੋਟਾਂ ਦੇ ਵਿੱਚੋਂ ਇੱਕ ਨੋਟ ਰੱਖਾਂਗਾ।
ਅੱਛਾ, ਜਿਸ ਤਰੀਕੇ ਨਾਲ ਤੁਹਾਨੂੰ 100 ਦਾ ਨੋਟ ਆ ਇੱਕ ਵਿੱਚ, ਇਹ ਬੜਾ ਯੂਨੀਕ ਹੈ, ਇਹ ਕਾਫੀ ਪੁਰਾਣਾ ਵੀ ਹੈ, ਇਹ ਤਕਰੀਬਨ ਮੇਰੇ ਖਿਆਲ ਨਾਲ 50 ਤੋਂ 60 ਸਾਲ ਪੁਰਾਣਾ ਨੋਟ ਹੋਣਾ। ਇਹਦਾ ਵੱਖਰਾ ਮੁੱਲ ਪਵੇਗਾ ਮੇਰੇ ਖਿਆਲ ਨਾਲ, ਵੱਧ ਮੁੱਲ ਪੈਣਾ ਹੋਊਗਾ ਇਹਦਾ।
ਇਹਦਾ ਮੁੱਲ ਤਾਂ ਬਹੁਤ ਦੱਸ ਰਹੇ ਹੋ।
ਹਾਂ।
ਜਿਹੜੇ ਤੁਹਾਨੂੰ ਦੱਸਿਆ ਸੀ, ਉਹ ਮੈਨੂੰ ਪ੍ਰਾਈਮ ਵਾਲੇ ਮਿਲੇ ਸੀ, ਉਹ ਤਾਂ ਕੋਈ ਕਰੋੜ ਰੁਪਇਆ ਦਿੰਦਾ ਸੀ ਇਹਦਾ।
ਅੱਛਾ।
ਪਰ ਨਹੀਂ, ਮੈਨੂੰ ਕਹੇ ਨਾ ਵੀ ਚਲੋ 10-20 ਹਜ਼ਾਰ ਵੀ 50 ਤੱਕ ਵੀ ਮਿਲ ਜੇ ਤੇ ਤਾਂ ਵੀ ਮੈਂ ਦੇ ਦੇਣਾ ਇਹਨੂੰ।
ਠੀਕ ਹੈ। ਤੇ ਇਹ ਉਹ ਨੋਟ ਦੀ ਹਾਲਾਤ ਵੀ ਵੇਖਣਗੇ, ਹਾਲਤ ਵੀ ਵੇਖਣਗੇ ਕਿ ਫਟਿਆ ਕਿ ਨਹੀਂ ਆ।
ਹਾਂਜੀ, ਹਾਲਤ ਦੇ ਹਿਸਾਬ, ਹਾਂਜੀ ਹਾਂਜੀ, ਹਾਲਤ ਦੇ ਹਿਸਾਬ ਨਾਲ ਵੀ ਜ਼ਿਆਦਾ ਦਿੰਦੇ ਆ ਨਾ।
ਹਾਂ।
ਇਹਦੀ ਹਾਲਤ ਥੋੜ੍ਹੀ ਜਿਹੀ ਖਰਾਬ ਹੈ, ਇਸ ਕਰਕੇ ਚਲੋ ਜਿੰਨੇ ਦਾ ਵੀ ਜਾਏਗਾ ਚਲੇ ਜਾਏਗਾ। ਫਿਰ ਇਹ ਖਰਾਬ ਹੋ ਰਿਹਾ ਜ਼ਿਆਦਾ, ਬਹੁਤ ਪੁਰਾਣਾ ਨੋਟ ਹੋਣ ਦਾ ਕਰਕੇ ਇਹ ਜ਼ਿਆਦਾ ਖਰਾਬ ਹੋ ਰਿਹਾ ਹੈ। ਇਹਨੂੰ ਡੀਲ 'ਚ ਕਰ ਦੇਣਾ, ਇਸ ਕਰਕੇ ਨਹੀਂ ਰੱਖਣਾ। ਇਹ ਤਾਂ ਇਕੱਲਾ ਇਕੱਲਾ ਨੋਟ ਸੀ, ਇਹਨੂੰ ਰੱਖਣਾ।
ਅੱਛਾ। ਅੱਛਾ, ਜਿਸ ਤਰੀਕੇ ਨਾਲ ਨੋਟਾਂ ਦੀ ਹੁਣ ਦੇ ਨੋਟਾਂ ਦੇ ਵਿੱਚ ਤੇ ਪੁਰਾਣੇ ਨੋਟਾਂ ਦੇ ਵਿੱਚ ਕੀ ਫਰਕ ਮਹਿਸੂਸ ਕਰਦੇ ਹੋ, ਕਾਗਜ਼ ਦੇ ਵਿੱਚ, ਸਾਂਭਣ ਦੇ ਵਿੱਚ ਜਾਂ ਇਹਨਾਂ ਦੀ ਲਾਈਫ ਦੇ ਵਿੱਚ?
ਕਾਗਜ਼ ਤੇ ਵੇਖੋ ਜੀ, ਹੁਣ ਇਹ ਜਿਵੇਂ ਅਸਮਾਨ ਦਾ ਫਰਕ ਆ ਗਿਆ।
ਜਿਸ ਤਰ੍ਹਾਂ ਹੁਣ ਮੋਦੀ ਸਾਹਿਬ ਕਹਿੰਦੇ ਸੀ ਵੀ ਅਸੀਂ ਨਵੀਂ ਨੋਟ ਬਣਾ ਰਹੇ ਹਾਂ ਤੇ ਉਹਨਾਂ ਦਾ ਕਾਗਜ਼ ਤੁਹਾਨੂੰ ਬਹੁਤ ਵਧੀਆ ਆਵੇਗਾ, ਪਰ ਜਿਹੜਾ 50 ਦਾ ਨੋਟ ਹੈ, 5 ਦੇ ਨੋਟ ਦਾ ਜਿਹੜਾ ਵਾ ਕਾਗਜ਼ ਆ, ਬਹੁਤ ਜ਼ਿਆਦਾ ਫਰਕ ਹੈ। ਉਹ ਤਾਂ ਹੱਥ ਦੇ ਵਿੱਚ ਜਿਹੜੇ ਉਹਨਾਂ ਦੇ ਰੰਗ ਹੀ ਕਲਰ ਖਰਾਬ ਹੋ ਜਾਂਦੇ ਆ। ਆਹ ਦੇਖੋ ਹੁਣ ਕਿੰਨਾ ਚਿਰ ਪੁਰਾਣਾ, ਜਿਹੜਾ 50 ਸਾਲ ਪੁਰਾਣਾ ਨੋਟ, ਉਹਦਾ ਕਲਰ ਨਹੀਂ ਖਰਾਬ ਹੋਇਆ। ਇਹਨਾਂ ਦੇ ਜਿਹੜੇ ਹੁਣ ਅਜੇ 5 ਸਾਲ ਹੋਏ ਆ ਤੇ ਇਹਨਾਂ ਦੇ ਸਾਰੇ ਨੋਟਾਂ ਦੇ ਕਲਰ ਖਰਾਬ ਹੋ ਜਾਂਦੇ ਆ। ਉਹ ਨਹੀਂ, ਇਹਨਾਂ ਦੇ ਪੁਰਾਣੇ ਨੋਟਾਂ ਦੀ ਇਹ ਜਿਹੜੀ ਆ ਨਵੇਂ ਜਿਹੜਾ ਨਾ ਉਹ ਇਹਨਾਂ ਦੀ ਰੀਸ ਨਹੀਂ ਕਰ ਸਕਦੇ।
ਅੱਛਾ, ਇਹਨਾਂ ਦੇ ਵਿੱਚੋਂ ਕੁਝ ਨੋਟ ਅਜਿਹੇ ਵੀ ਹੈਗੇ ਨੇ ਜਿਹੜੇ ਅਜੇ ਵੀ ਮਾਰਕੀਟ ਦੇ ਵਿੱਚ ਚੱਲਦੇ ਨੇ?
ਹਾਂਜੀ, ਇਹ 50% ਨੋਟ ਜਿਹੜੇ ਹੈਗੇ ਚੱਲਦੇ ਨੇ। ਕੋਈ ਥੋੜ੍ਹੇ ਬਹੁਤੇ ਜਿਹੜੇ ਜ਼ਿਆਦਾ ਪੁਰਾਣੇ ਨੇ ਉਹ ਨਹੀਂ ਚੱਲਦੇ, ਬਾਕੀ ਸਾਰੇ ਚੱਲਦੇ ਆ।
ਇਹ ਮਤਲਬ ਵੀ ਅਜੇ ਵੀ ਮਾਰਕੀਟ ਦੇ ਵਿੱਚ ਜਾ ਕੇ ਆਪਾਂ ਇਹਨਾਂ ਨੂੰ ਚਲਾ ਸਕਦੇ ਹਾਂ ਆਰਾਮ ਦੇ ਨਾਲ?
ਹਾਂਜੀ, ਚੱਲ ਸਕਦੇ ਆ।
ਇਹ ਕਰੰਸੀ ਬੰਦ ਨਹੀਂ ਹੋਈ ਅਜੇ?
ਕਰੰਸੀ ਨਹੀਂ ਬੰਦ ਹੋਈ, ਸੇਮ ਰੇਟ 'ਤੇ ਚੱਲਦੇ ਆ ਤੇ ਜਿਹੜੇ ਇਹਨਾਂ ਦੀ ਕਦਰ ਕਰਨ ਵਾਲਾ ਉਹਦੀ ਜ਼ਿਆਦਾ ਪੈਸਾ ਦਿੰਦਾ, ਬਾਕੀ ਸੇਮ 'ਤੇ ਚੱਲਦੇ।
ਸੋ ਤੁਸੀਂ ਦੇਖ ਲਿਆ ਕਿ ਤਸਵੀਰਾਂ, ਗੱਲਬਾਤ ਵੀ ਕਰਵਾਈ ਹੈ। ਤਰਨਤਾਰਨ ਰੋਡ ਤੇ ਅਸੀਂ ਮੌਜੂਦ ਸੀਗੇ ਤੇ ਇਹ ਨੋਟ ਇੱਕ ਵਿਲੱਖਣ ਚੀਜ਼ ਹੈ ਜਿਹੜੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਕਾਫੀ ਸੰਭਾਲ ਕੇ ਰੱਖੇ ਹੋਏ ਨੇ ਔਰ ਕਾਫੀ ਮਿਹਨਤ ਕਰਨੀ ਪੈਂਦੀ ਇਹਨਾਂ ਨੂੰ ਸੰਭਾਲਣ ਲਈ। ਸੋ ਇਹਨਾਂ ਤਸਵੀਰਾਂ ਨੂੰ ਤਾਂ ਦੇਖ ਕੇ ਤੁਹਾਨੂੰ ਆਪਣਾ ਸਮਾਂ ਯਾਦ ਆਇਆ ਹੋਵੇਗਾ। ਜਿਨ੍ਹਾਂ ਜਿਨ੍ਹਾਂ ਨੇ ਇਹ ਨੋਟ ਦੇਖੇ ਹੋਣਗੇ, ਕਮੈਂਟ ਕਰਕੇ ਜ਼ਰੂਰ ਦੇਖਿਓ, ਦੱਸਿਓ ਕਿ ਕਿਹੜੇ ਕਿਹੜੇ ਉਹ ਲੋਕ ਨੇ ਤੇ ਕਿਹਦੇ ਕਿਹਦੇ ਕੋਲ ਅਜਿਹੇ ਨੋਟ ਹੋਰ ਮੌਜੂਦ ਨੇ, ਕਿਉਂਕਿ ਅਸੀਂ ਇਹ ਦੇਖਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਵਿਰਾਸਤ ਨੂੰ ਸਾਂਭਣ ਵਾਲੇ ਹੋਰ ਕਿੰਨੇ ਲੋਕ ਨੇ। ਹਾਲਾਂਕਿ ਇਹ ਨੋਟਾਂ ਦੀ ਕੀਮਤ ਜਿਹੜੀ ਆ, ਅਸੀਂ ਵੈਬਸਾਈਟ ਤੇ ਅਖਬਾਰਾਂ 'ਚ ਬਹੁਤ ਸੁਣਿਆ ਹੈ ਕਿ ਕਰੋੜਾਂ ਦੇ ਵਿੱਚ ਪੈਂਦੀ ਹੈ, ਪਰ ਅਸਲ ਦੇ ਵਿੱਚ ਇਹ ਨੋਟਾਂ ਦੀ ਕੀਮਤ ਕੋਈ ਪੈਂਦੀ ਹੈ ਜਾਂ ਨਹੀਂ ਪੈਂਦੀ, ਇਹ ਅਜੇ ਤਾਈਂ ਕਿਤੇ ਵੀ ਨਹੀਂ ਸਾਬਤ ਹੋ ਸਕਿਆ। ਪਰ ਇਹਨਾਂ ਦੀ ਜਿਸ ਤਰੀਕੇ ਨਾਲ ਗੱਲ ਹੋਈ ਹੈ ਕਿ ਦਿੱਲੀ ਦੇ ਵਿੱਚ ਕੁਝ ਲੋਕ ਨੇ ਜਿਹੜੇ ਇਹ ਨੋਟ ਖਰੀਦਣਾ ਚਾਹੁੰਦੇ ਨੇ, ਉਹਨਾਂ ਨਾਲ ਇਹਨਾਂ ਦੀ ਡੀਲਿੰਗ ਵੀ ਚੱਲਣ ਵਾਲੀ ਹੈ ਕਿ ਇਹ ਨੋਟਾਂ ਦੀ ਕੀਮਤ ਜਿਹੜੀ ਆ ਉਹ ਵਧੀਆ ਕੀਮਤ ਦੇ ਕੇ ਇਹਨਾਂ ਨੂੰ ਲੈ ਲੈਣਗੇ। ਕੁਝ ਲੋਕ ਹੁੰਦੇ ਨੇ ਜਿਹੜੇ ਵਿਰਾਸਤ ਤੇ ਪੁਰਾਣੀਆਂ ਚੀਜ਼ਾਂ ਸੰਭਾਲਦੇ ਨੇ, ਉਹ ਆਪਣੇ ਸ਼ੌਂਕ ਦੇ ਵਾਸਤੇ ਕੋਈ ਵੀ ਕੀਮਤ ਅਦਾ ਕਰਨ ਨੂੰ ਰਾਜੀ ਹੋ ਜਾਂਦੇ ਨੇ। ਜੇਕਰ ਤੁਸੀਂ ਵੀ ਇਸ ਤਰੀਕੇ ਨਾਲ ਕੋਈ ਸਾਡੇ ਨਾਲ ਇਹ ਵੀ ਸੰਪਰਕ ਕਰ ਸਕਦੇ ਹੋ, ਜੇ ਕੋਈ ਇਹ ਨੋਟ ਖਰੀਦਣਾ ਚਾਹੁੰਦਾ ਆ ਆਪਣੇ ਆਪ ਨੂੰ ਕੁਝ ਸ਼ੌਂਕ ਪੂਰੇ ਕਰਨ ਵਾਸਤੇ, ਤਾਂ ਸਾਨੂੰ ਕਮੈਂਟ ਕਰਕੇ ਸਾਡੇ ਮੋਬਾਈਲ ਨੰਬਰ ਤੇ ਸੰਪਰਕ ਕਰ ਸਕਦਾ। ਅਸੀਂ ਇਹਨਾਂ ਨਾਲ ਮੁਲਾਕਾਤ ਕਰਵਾ ਦਾਂਗੇ, ਮੀਟਿੰਗ ਕਰਵਾ ਦਾਂਗੇ, ਇਹ ਨੋਟ ਜਿਹੜੇ ਨੇ ਇਹ ਸੇਲ ਕਰਨ ਨੂੰ ਐਗਰੀ ਹੋ ਜਾਣਗੇ। ਕੈਮਰਾਮੈਨ ਰਿਤਿਕ ਦੇ ਨਾਲ Bikram Gill, Khabar Har Pal India, ਅੰਮ੍ਰਿਤਸਰ।